ਹਾਲੇਲੂਇਆ। ਸਾਰਿਆਂ ਨੂੰ ਜੈ ਮਸੀਹ ਦੀ। ਸੋ ਅੱਜ ਧੰਨਵਾਦ ਹੈ ਪਿਤਾ ਪਰਮੇਸ਼ਵਰ ਦਾ ਕਿ ਮੈਂ ਤਨਾਗ ਦੇ ਵਿੱਚ ਹਾਂ। ਇੱਥੇ ਬਹੁਤ ਹੀ ਸੁੰਦਰ ਚਰਚ ਭਵਨ ਬਣਿਆ ਹੋਇਆ ਔਰ ਸਮਾਂ ਮਿਲਿਆ ਅੱਜ ਸਾਨੂੰ ਕਿ ਮੈਂ ਪਰਮੇਸ਼ਵਰ ਪਵਿੱਤਰ ਬਾਣੀ ਦੇ ਵਿੱਚੋਂ ਕੁਝ ਗੱਲਾਂ ਸ਼ੇਅਰ ਕਰਾਂ। ਤੇ ਅੱਜ ਪਰਮੇਸ਼ਵਰ ਨੇ ਸਪੈਸ਼ਲੀ ਮੇਰੇ ਦਿਲ 'ਚ ਪਾਇਆ ਕਿ ਜਿਹੜੇ ਹਾਰਟ ਦੇ ਰੋਗੀ ਨੇ ਔਰ ਲੰਗਸ, ਜਿਹਨਾਂ ਨੂੰ ਲੰਗਸ ਫੇਫੜਿਆਂ ਦੇ ਰੋਗੀ ਨੇ, ਮੈਂ ਉਹਨਾਂ ਵਾਸਤੇ ਅੱਜ ਪ੍ਰਾਰਥਨਾ ਕਰਨੀ ਹੈ। ਬਾਈਬਲ ਦੇ ਵਿੱਚ ਜਿਹੜੇ ਸ਼ਬਦ ਲਿਖੇ ਹੋਏ ਨੇ, ਆਪਾਂ ਉਹਨਾਂ ਨੂੰ ਅੱਜ ਸੁਣਾਂਗੇ। ਔਰ ਉਸ ਤੋਂ ਪਹਿਲਾਂ ਜਸਟ ਛੋਟੀ ਜਿਹੀ ਪ੍ਰਾਰਥਨਾ ਕਰਾਂਗੇ ਆਪਾਂ। ਮਹਾਨ ਪਵਿੱਤਰ ਪਰਮੇਸ਼ਵਰ, ਸਰਵ ਸ਼ਕਤੀਮਾਨ ਦਿਆਲੂ ਪਿਤਾ, ਤੁਹਾਡਾ ਇਹ ਮਿਸ਼ਨ ਹੈ ਔਰ ਤੁਸੀਂ ਕਿਹਾ ਜਾਓ ਸਾਰੀਆਂ ਕੌਮਾਂ ਨੂੰ ਚੇਲੇ ਬਣਾਓ। ਮਹਾਨ ਪਵਿੱਤਰ ਪਰਮੇਸ਼ਵਰ, ਤੁਹਾਡਾ ਵਚਨ ਹੈ, ਤੁਹਾਡੇ ਸ਼ਬਦ ਸੀ ਕਿ ਤੁਸੀਂ ਪ੍ਰਿਥਵੀ ਦੇ ਬੰਨੇ ਤੱਕ ਮੇਰੇ ਗਵਾਹ ਹੋਵੋਗੇ। ਔਰ ਅੱਜ ਦੀ ਇਸ ਪ੍ਰਾਰਥਨਾ ਸਭਾ ਲਈ ਧੰਨਵਾਦ ਕਰਦੇ ਹਾਂ। ਔਰ ਜੋ ਤੇਰਾ ਸ਼ਬਦ ਤੂੰ ਮੈਨੂੰ ਦਿੱਤਾ ਮੇਰੇ ਪਰਮੇਸ਼ਵਰ, ਔਰ ਜਦੋਂ ਤੇਰੇ ਲੋਕ ਜਿੱਥੇ ਜਿੱਥੇ ਜਦੋਂ ਜਦੋਂ ਇਹ ਸੰਦੇਸ਼ ਸੁਣਨ ਔਰ ਇਹ ਪ੍ਰਾਰਥਨਾ ਸੁਣਨ ਮੇਰੇ ਪਰਮੇਸ਼ਵਰ, ਇਸੇ ਸਮੇਂ ਉਹ ਲੋਕ ਆਪਣੀ ਬਿਮਾਰੀਆਂ ਤੋਂ ਚੰਗੇ ਹੋਣ। ਖਾਸ ਤੌਰ ਤੇ ਜਿਹੜੇ ਦਿਲ ਦੇ ਹਾਰਟ ਦੇ ਰੋਗੀ ਨੇ ਤੇ ਜਿਹੜੇ ਲੰਗਸ ਦੇ ਡਿਸੀਜ਼ ਨੇ, ਜਿਹਨਾਂ ਨੂੰ ਫੇਫੜਿਆਂ ਦੇ ਰੋਗ ਲੱਗੇ ਹੋਏ ਨੇ ਪਰਮੇਸ਼ਵਰ, ਉਹ ਚੰਗੇ ਹੋ ਜਾਣ। ਔਰ ਅੱਜ ਵਚਨ ਤੇ ਕਿਰਪਾ ਕਰੋ, ਦਇਆ ਕਰੋ, ਨਵਾਂ ਪ੍ਰਕਾਸ਼ਨ, ਨਵਾਂ ਰੈਵਲੇਸ਼ਨ ਦਿਓ ਯੀਸ਼ੂ ਮਸੀਹ ਦੇ ਨਾਮ 'ਚ, ਆਮੀਨ। ਸੋ ਅੱਜ ਆਪਾਂ ਦੇਖਦੇ ਹਾਂ ਪਵਿੱਤਰ ਬਾਈਬਲ ਦੇ ਵਿੱਚੋਂ ਹਿਜ਼ਕੀਏਲ ਦੀ ਕਿਤਾਬ, ਆਪਾਂ ਛੱਤੀ ਅਧਿਆਏ ਦੇ ਵਿੱਚੋਂ ਗੱਲ ਕਰਨ ਜਾ ਰਹੇ ਹਾਂ। ਔਰ ਅੱਜ ਪਰਮੇਸ਼ਵਰ ਦਾ ਜਿਹੜਾ ਸ਼ਬਦ ਹੈ ਔਰ ਉਹਦੇ ਵਿੱਚ ਪਰਮੇਸ਼ਵਰ ਨੇ ਵਾਅਦਾ ਕੀਤਾ। ਔਰ ਅੱਜ ਆਪਾਂ, ਮੈਂ ਸੁਣਦਾ ਸੀ ਪਿਛਲੇ ਦਿਨਾਂ 'ਚ ਇਸ ਜਗ੍ਹਾ ਤੇ ਵੀ ਕਿ ਹਾਰਟ ਦੇ ਜਿਹੜੇ ਰੋਗੀ ਨੇ, ਪੇਸ਼ੈਂਟ ਨੇ, ਉਹ ਬਹੁਤ ਜ਼ਿਆਦਾ ਵੱਧ ਰਹੇ ਨੇ, ਦਿਲ ਦੇ ਜਿਹੜੇ ਰੋਗ ਨੇ ਉਹ ਜ਼ਿਆਦਾ ਹੋ ਰਹੇ ਔਰ ਲੰਗਸ ਪ੍ਰੋਬਲਮ ਜਿਹੜੀ ਆਪਾਂ ਨੂੰ ਦੇਖਣ ਨੂੰ ਮਿਲਦੀ ਹੈ। ਤੇ ਇੱਕ ਸ਼ਬਦ ਹੈ ਪਵਿੱਤਰ ਬਾਈਬਲ ਦੇ ਵਿੱਚੋਂ ਹਿਜ਼ਕੀਏਲ ਛੱਤੀ ਦਾ ਪੱਚੀ ਅਤੇ ਛੱਬੀ ਵਚਨ,
ஒருத்தனை எப்படி கண்டுபிடிச்சாங்க?
ਇੱਥੇ ਲਿਖਿਆ, ਤਦੋਂ ਤੁਹਾਡੇ ਉੱਤੇ ਨਿਰਮਲ ਜਲ ਛਿੜਕਾਂਗਾ, ਤੁਸੀਂ ਸ਼ੁੱਧ ਹੋਵੋਗੇ ਅਤੇ ਮੈਂ ਤੁਹਾਨੂੰ ਤੁਹਾਡੀ ਸਾਰੀ ਅਸ਼ੁੱਧਤਾਈ ਤੋਂ, ਤੁਹਾਡੀਆਂ ਸਾਰੀਆਂ ਮੂਰਤੀਆਂ ਤੋਂ ਤੁਹਾਨੂੰ ਸ਼ੁੱਧ ਕਰਾਂਗਾ। ਛੱਬੀ ਹੈ, ਅਤੇ ਮੈਂ ਤੁਹਾਨੂੰ ਨਵਾਂ ਦਿਲ ਦਿਆਂਗਾ ਅਤੇ ਨਵਾਂ ਆਤਮਾ ਤੁਹਾਡੇ ਵਿੱਚ ਪਾਵਾਂਗਾ ਅਤੇ ਤੁਹਾਡੇ ਮਾਸ ਵਿੱਚੋਂ ਪੱਥਰ ਦਾ ਦਿਲ ਕੱਢ ਲਵਾਂਗਾ ਅਤੇ ਮਾਸ ਦਾ ਦਿਲ ਤੁਹਾਨੂੰ ਦਿਆਂਗਾ। ਯਿਰਮੀਯਾਹ ਸਤਾਰਾਂ ਨੌ 'ਚ ਲਿਖਿਆ, ਦਿਲ ਪੁੱਜ ਕੇ ਖਰਾਬ ਹੈ, ਇਹਦਾ ਲਾ ਇਲਾਜ, ਕੋਈ ਇਲਾਜ ਹੀ ਹੈ ਨਹੀਂ ਕੋਈ। ਤੇ ਖੁਦਾਵੰਦ ਯੀਸ਼ੂ ਮਸੀਹ ਪ੍ਰਿਥਵੀ ਦੇ ਉੱਪਰ ਆਏ ਔਰ ਸਲੀਬ ਨੂੰ ਚੁੱਕਿਆ। ਜਦੋਂ ਸਲੀਬ ਦੇ ਉੱਪਰ ਸੀਗੇ ਤੇ ਉਹਨਾਂ ਦੀ ਵੱਖੀ ਦੇ ਵਿੱਚ ਨੇਜਾ ਮਾਰਿਆ ਗਿਆ, ਵੱਖੀ 'ਚ ਜਦੋਂ ਨੇਜਾ ਮਾਰਿਆ ਗਿਆ ਔਰ ਲਿਖਿਆ ਬਾਈਬਲ ਦੇ ਵਿੱਚ ਜਦੋਂ ਪ੍ਰਭੂ ਨੇ ਪ੍ਰਾਣ ਦਿੱਤੇ ਔਰ ਪ੍ਰਭੂ ਦੇ ਸਰੀਰ ਦੇ ਵਿੱਚੋਂ ਲਹੂ ਅਤੇ ਪਾਣੀ ਨਿਕਲਿਆ ਔਰ ਮਰਨ ਤੋਂ ਪਹਿਲਾਂ ਪ੍ਰਭੂ ਯਿਸੂ ਨੇ ਕਿਹਾ ਪੂਰਾ ਹੋਇਆ।
ਇੱਥੇ ਲਿਖਿਆ, ਮੈਂ ਪਵਿੱਤਰ ਜਲ ਛਿੜਕੂੰਗਾ। ਔਰ ਅੱਜ ਯੀਸ਼ੂ ਮਸੀਹ ਦੇ ਅੰਦਰੋਂ, ਉਹਦੇ ਸਰੀਰ ਦਿਲ ਦੇ ਵਿੱਚੋਂ ਲਹੂ ਅਤੇ ਪਾਣੀ ਨਿਕਲਿਆ ਪੂਰੀ ਮਾਨਵ ਜਾਤੀ ਦੇ ਲਈ, ਖਾਸ ਤੌਰ ਤੇ ਉਹਨਾਂ ਦੇ ਲਈ ਜਿਹੜੇ ਯੀਸ਼ੂ ਮਸੀਹ ਦੇ ਨਾਮ ਦੇ ਉੱਪਰ ਪੂਰਾ ਵਿਸ਼ਵਾਸ ਕਰਦੇ ਨੇ। ਅੱਜ ਆਪਾਂ ਸੁਣਦੇ ਹਾਂ ਹਾਰਟ ਅਟੈਕ, ਦਿਲ ਦੇ ਬਹੁਤ ਰੋਗ, ਕੈਲ- ਕੋਲੇਸਟ੍ਰੋਲ, ਖੂਨ ਗਾੜਾ ਹੋ ਗਿਆ, ਪਤਾ ਨਹੀਂ ਕਿੰਨੀਆਂ ਬਿਮਾਰੀਆਂ ਨੇ ਦਿਲ ਦੀਆਂ, ਦਿਲ ਦੇ ਰੋਗ ਜਿਹਦਾ ਕੋਈ ਇਲਾਜ ਹੈ ਨਹੀਂ। ਦਿਲ 'ਚ ਛੇਦ ਮੈਂ ਦੇਖ ਰਿਹਾ ਲੋਕਾਂ ਦੇ, ਹਾਰਟ ਛੇਦ ਹੈ, ਬੀਪੀ ਹਾਈ ਹੁੰਦਾ, ਕਦੇ ਲੋ ਹੁੰਦਾ, ਕੰਟਰੋਲ ਨਹੀਂ, ਪੱਕੀਆਂ ਦਵਾਈਆਂ ਲੱਗ ਗਈਆਂ ਤੁਹਾਨੂੰ ਬੀਪੀ ਦੀਆਂ। ਤੁਸੀਂ ਮੈਨੂੰ ਸੁਣ ਵੀ ਰਹੇ ਹੋ, ਦੇਖ ਵੀ ਰਹੇ ਹੋ, ਪਰਮੇਸ਼ਰ ਮੈਨੂੰ ਦੱਸਦਾ ਪਿਆ। ਔਰ ਅੱਜ ਪਰਮੇਸ਼ਰ ਦਾ ਸ਼ਬਦ ਹੈ ਕਿ ਮੈਂ ਤੁਹਾਡੇ ਅੰਦਰੋਂ ਬਿਮਾਰੀ ਨਾਲ ਭਰਿਆ ਹੋਇਆ, ਜਿਹਨੂੰ ਤਰ੍ਹਾਂ ਤਰ੍ਹਾਂ ਦੇ ਰੋਗ, ਲਾ ਇਲਾਜ ਰੋਗ ਲੱਗੇ ਹੋਏ ਨੇ, ਜਿਹਦਾ ਕੋਈ ਇਲਾਜ ਹੀ ਹੈ ਨਹੀਂ, ਪਾਪ ਸਿਨ ਜੋ ਦਿਲ 'ਚ ਭਰਿਆ ਹੋਇਆ, ਅੱਜ ਪ੍ਰਭੂ ਕਹਿ ਰਹੇ ਮੈਂ ਉਸ ਗੰਦੇ ਦਿਲ ਨੂੰ, ਉਸ ਪਾਪ ਨਾਲ ਭਰੇ ਹੋਏ ਹਾਰਟ ਨੂੰ, ਜਿਹ 'ਚ ਬਹੁਤ ਸਾਰੀਆਂ ਬਿਮਾਰੀਆਂ ਨੇ, ਲਾ ਇਲਾਜ ਰੋਗ ਨੇ, ਹਾਰਟ ਬਲੋਕੇਜ ਹੈ, ਬੀਪੀ ਉੱਪਰ ਕਦੇ ਵੱਧ ਗਿਆ, ਕਦੇ ਘਟ ਗਿਆ, ਬਹੁਤ ਸਾਰੇ ਦਿਲ ਦੇ ਰੋਗ ਲੱਗੇ ਹੋਏ ਨੇ। ਔਰ ਅੱਜ ਪਰਮੇਸ਼ਵਰ ਕਹਿ ਰਿਹਾ ਕਿ ਅਗਰ ਤੁਸੀਂ ਯੀਸ਼ੂ ਮਸੀਹ ਦੇ ਉੱਪਰ ਵਿਸ਼ਵਾਸ ਕਰਦੇ ਹੋ, ਵਿਸ਼ਵਾਸ ਇਹ ਕਿ ਯੀਸ਼ੂ ਮਸੀਹ ਪਰਮੇਸ਼ਵਰ ਦਾ ਪੁੱਤਰ ਬੇਟਾ ਆ, ਔਰ ਯੀਸ਼ੂ ਮਸੀਹ ਨੇ ਪੂਰੀ ਮਾਨਵ ਜਾਤੀ ਨੂੰ ਨਵਾਂ ਜੀਵਨ ਦੇਣ ਦੇ ਲਈ ਉਹਨਾਂ ਨੇ ਆਪਣਾ ਪ੍ਰਾਣ ਸਰੀਰ ਦਿੱਤਾ, ਉਹ ਮਰ ਗਏ। ਪਰਮੇਸ਼ਵਰ ਪਿਤਾ ਨੇ ਪਵਿੱਤਰ ਆਤਮਾ ਦੁਆਰਾ ਯੀਸ਼ੂ ਮਸੀਹ ਨੂੰ ਤਿੰਨ ਦਿਨ ਤੋਂ ਬਾਅਦ ਜ਼ਿੰਦਾ ਕੀਤਾ, ਉਹ ਜੀ ਉੱਠੇ ਔਰ ਯੀਸ਼ੂ ਮਸੀਹ ਨੇ ਆਪਣਾ ਲਹੂ ਬਹਾਇਆ। ਹਿਜ਼ਕੀਏਲ ਦੁਆਰਾ ਇਹ ਭਵਿੱਖਬਾਣੀ ਕੀਤੀ ਗਈ ਸੀ ਕਿ ਮੈਂ ਨਵਾਂ ਦਿਲ ਦਊਂਗਾ ਔਰ ਨਵਾਂ ਆਤਮਾ ਤੁਹਾਡੇ 'ਚ ਪਾਊਂਗਾ, ਔਰ ਜਿਹੜੇ ਤੁਹਾਡੇ ਤੇ ਸ਼ਰਾਪ ਆਏ ਨੇ ਮੂਰਤੀ ਪੂਜਾ ਕਰਨ ਦੁਆਰਾ, ਜਾਦੂ ਟੂਣੇ ਦੁਆਰਾ ਜਾਂ ਕਿਸੇ ਵੀ ਪਾਪ ਦੁਆਰਾ ਜੋ ਸ਼ਰਾਪ ਆਏ ਨੇ, ਮੈਂ ਉਹ ਸ਼ਰਾਪ ਤੋੜੂੰਗਾ ਤੇ ਤੁਹਾਡੇ ਅੰਦਰੋਂ ਜਿਹੜਾ ਦਿਲ, ਗੰਦਾ ਦਿਲ, ਪਾਪੀ ਦਿਲ, ਪੱਥਰ ਦਿਲ ਹੈ, ਤੁਹਾਡੇ ਮਾਸ ਵਿੱਚੋਂ, ਸਰੀਰ ਚੋਂ ਮੈਂ ਕੱਢੂੰਗਾ, ਪੱਥਰ ਦਿਲ ਮੈਂ ਬਾਹਰ ਕੱਢੂੰਗਾ। ਪ੍ਰਭੂ ਯਿਸੂ ਕਹਿ ਰਹੇ ਨੇ ਤੇ ਮੈਂ ਨਵਾਂ ਦਿਲ, ਆਪਣਾ ਹਾਰਟ, ਟੁੱਟਿਆ ਹੋਇਆ ਦਿਲ, ਤਰਸ ਨਾਲ ਭਰਿਆ ਦਿਲ, ਨਮਰਤਾ ਵਾਲਾ ਦਿਲ, ਪਵਿੱਤਰ ਪਿਓਰ ਹਾਰਟ, ਯਿਸੂ ਮਸੀਹ ਕਹਿ ਰਹੇ ਮੈਂ ਤੁਹਾਨੂੰ ਆਪਣਾ ਦਿਲ ਤੁਹਾਡੇ ਅੰਦਰ ਟ੍ਰਾਂਸਫਰ, ਤੁਹਾਡੇ ਅੰਦਰ ਪਾ ਦੇਵਾਂਗਾ। ਔਰ ਯਿਸੂ ਮਸੀਹ ਦੇ ਹਾਰਟ ਵਿੱਚ ਜ਼ਿੰਦਗੀ ਹੈ, ਯਿਸੂ ਮਸੀਹ ਦੇ ਦਿਲ 'ਚ ਸ਼ਾਂਤੀ ਹੈ, ਚੰਗਾਈ ਹੈ, ਛੁਟਕਾਰਾ ਹੈ, ਨਮਰਤਾ ਹੈ, ਮਾਫੀ ਹੈ, ਪਿਆਰ ਹੈ। ਯਿਸੂ ਦਾ ਹਾਰਟ ਪਿਆਰ ਨਾਲ ਭਰਿਆ ਹੋਇਆ। ਅੱਜ ਜਦੋਂ ਤੁਸੀਂ ਵਚਨ ਸੁਣਦੇ ਹੋ ਔਰ ਅੱਜ ਮੇਰਾ ਪਰਮੇਸ਼ਵਰ ਤੁਹਾਡੇ ਅੰਦਰੋਂ ਇਸ ਪਾਪੀ ਦਿਲ ਨੂੰ, ਪੱਥਰ ਦਿਲ ਨੂੰ ਬਾਹਰ ਕੱਢੂਗਾ ਔਰ ਇੱਕ ਨਵਾਂ ਦਿਲ ਤੁਹਾਡੇ ਅੰਦਰ ਅੱਜ ਆਊਗਾ। ਤੁਸੀਂ ਦੇਖੋਗੇ ਬਦਲਾਵ। ਇਹ ਵਚਨ ਸੁਣਦੇ ਸੁਣਦੇ ਤੁਸੀਂ ਹੁਣੇ ਚੰਗੇ ਹੋਣਾ, ਇਸੇ ਸਮੇਂ ਤੁਹਾਡਾ ਹਾਰਟ ਨਵਾਂ ਹੋ ਜਾਣਾ, ਬੀਪੀ ਤੁਹਾਡਾ ਨਾਰਮਲ ਰਹੂਗਾ। ਮੈਂ ਕਹਿੰਦਾ ਅੱਜ ਮੈਂ ਦਾਅਵੇ ਨਾਲ ਕਹਿ ਰਿਹਾ, ਤੁਹਾਡੀਆਂ ਦਵਾਈਆਂ ਹੁਣ ਤੋਂ ਬੰਦ, ਹਾਰਟ ਦੀ ਬਲੋਕੇਜ ਹੁਣੇ ਖੁੱਲ੍ਹਦੀ ਹੋਈ ਮੈਂ ਦੇਖਦਾ ਪਿਆ। ਦਵਾਈਆਂ ਤੁਹਾਡੀਆਂ ਜਿਹੜੀਆਂ ਤੁਹਾਡੇ ਤੁਸੀਂ ਖਾ ਰਹੇ ਹੋ, ਤੁਹਾਡਾ ਦਿਲ ਕਦੇ ਬੀਪੀ ਵੱਧ ਗਿਆ, ਕਦੇ ਘਟ ਗਿਆ, ਜਿੰਨੀਆਂ ਵੀ ਤੁਸੀਂ ਦਿਲ ਦੇ ਸੰਬੰਧਿਤ ਰੋਗਾਂ ਦੀਆਂ ਦਵਾਈਆਂ ਖਾ ਰਹੇ ਹੋ, ਔਰ ਅੱਜ ਤੋਂ ਬਾਅਦ ਉਹ ਬੰਦ ਹੋ ਜਾਣੀਆਂ।
ਔਰ ਦੂਸਰੀ ਗੱਲ, ਲੰਗਸ ਜਿਹੜੇ ਫੇਫੜਿਆਂ ਦਾ ਤੁਹਾਨੂੰ ਰੋਗ ਲੱਗਾ ਹੋਇਆ, ਦਵਾਈਆਂ ਤੁਸੀਂ ਪੱਕੀਆਂ ਖਾ ਰਹੇ, ਪੰਪ ਲੈ ਰਹੇ ਹੋ, ਤੁਹਾਨੂੰ ਸਾਹ ਨਹੀਂ, ਸਾਹ ਦੀ ਤੁਹਾਨੂੰ ਪ੍ਰੋਬਲਮ ਹੈ, ਆਕਸੀਜਨ ਵੈਂਟੀਲੇਟਰ ਜਾਣਾ ਪੈਂਦਾ, ਵਾਰ-ਵਾਰ ਐਡਮਿਟ ਹੋ ਰਹੇ ਹੋ, ਔਰ ਅੱਜ ਇਹ ਵਰਡ ਮੈਂ ਰਿਲੀਜ਼ ਕਰਦਾ ਔਰ ਹੁਣੇ ਤੁਹਾਡੇ ਅੰਦਰੋਂ ਪਰਮੇਸ਼ਵਰ ਇਸ ਨਾਮੁਰਾਦ ਬਿਮਾਰੀ ਨੂੰ ਬਾਹਰ ਕੱਢੂਗਾ ਔਰ ਤੁਹਾਡਾ ਜਿਹੜਾ ਲੰਗਸ ਹੈ ਉਹ ਪ੍ਰੋਪਰ, ਦੋਨੋਂ ਲੰਗਸ ਪ੍ਰੋਪਰ ਕੰਮ ਕਰਨਗੇ ਔਰ ਨਵੇਂ ਲੰਗਸ, ਨਵੇਂ ਫੇਫੜੇ ਤੁਹਾਡੇ ਅੰਦਰ ਹੁਣੇ ਮੈਂ ਬਣਦੇ ਦੇਖਦਾ ਪਰਮੇਸ਼ਵਰ ਦੀ ਮਹਾ ਸਾਮਰਥ ਨੂੰ। ਲਿਖਿਆ ਬਾਈਬਲ 'ਚ, ਮੋਸਟ ਹਾਈ ਗੋਡ, ਪਰਮ ਪ੍ਰਧਾਨ ਪਰਮੇਸ਼ਰ, ਅੱਤ ਮਹਾਨ ਪਰਮੇਸ਼ਵਰ ਦੀ ਅੱਤ ਵੱਡੀ ਦਇਆ ਜੋ ਸਾਡੇ ਸੋਚਣ ਤੋਂ, ਸਮਝ ਤੋਂ ਬਹੁਤ ਦੂਰ ਹੈ, ਔਰ ਯੀਸ਼ੂ ਮਸੀਹ ਦਾ ਲਹੂ, ਪਿਓਰ ਲਹੂ ਅੱਜ ਸਾਡੇ ਉੱਪਰ ਆਊਗਾ ਔਰ ਪਰਮੇਸ਼ਵਰ ਸਾਨੂੰ ਨਹੀਂ, ਸਿਰਫ ਆਪਣੇ ਬੇਟੇ ਸਾਡੇ ਮੁਕਤੀ ਦਾਤਾ ਯਿਸੂ ਮਸੀਹ ਨੂੰ ਵੇਖੂਗਾ ਤੇ ਤੁਸੀਂ ਚੰਗੇ ਹੋ ਜਾਣਾ। ਅੱਜ ਹੁਣੇ ਜਦੋਂ ਤੁਸੀਂ ਪ੍ਰਾਰਥਨਾ ਸੁਣਦੇ ਰਹੋ, ਸੁਣ ਰਹੇ ਹੋਵੋਗੇ, ਵਚਨ ਸੁਣ ਰਹੇ ਹੋਵੋਗੇ, ਉਸ ਸਮੇਂ ਮੇਰਾ WhatsApp ਤੇ ਨੰਬਰ, ਤੁਹਾਨੂੰ YouTube ਤੇ ਮੇਰਾ ਨੰਬਰ ਮਿਲਣਾ, ਤੁਸੀਂ ਉਸ ਸਮੇਂ ਆਪਣੀ ਗਵਾਹੀ ਮੈਨੂੰ ਭੇਜਣੀ ਹੈ, ਆਪਣੀ ਫੋਟੋ ਭੇਜਣੀ ਆ ਔਰ ਸੰਪਰਕ ਕਰਨਾ ਮੇਰੇ ਨਾਲ। ਤੇ ਮੈਂ ਬੜੀ ਜਲਦੀ ਪੰਜਾਬ 'ਚ ਆ ਰਿਹਾ, ਇਸੇ ਸੰਡੇ ਆਪਾਂ ਮਿਲਾਂਗੇ ਤੁਹਾਨੂੰ ਔਰ ਅਸੀਂ ਇੱਕ ਵੱਡੀ ਗਵਾਹੀ ਨਾਲ ਆ ਰਹੇ ਹਾਂ। ਅੱਜ ਦਾ ਵਚਨ ਹਿਜ਼ਕੀਏਲ ਛੱਤੀ ਵਚਨ ਚੌਵੀ ਤੇ ਪੱਚੀ। ਪ੍ਰਭੂ ਦਾ ਇਹ ਵਚਨ ਹੈ, ਇਹ ਵਾਅਦਾ ਹੈ ਕਿ ਪਰਮੇਸ਼ਵਰ ਤੁਹਾਨੂੰ ਤੁਹਾਡੇ ਪਾਪਾਂ ਤੋਂ ਸ਼ੁੱਧ ਕਰਨ ਜਾ ਰਹੇ, ਸ਼ਰਾਪਾਂ ਤੋਂ ਮੁਕਤ ਕਰਨ ਜਾ ਰਹੇ ਆਪਣੇ ਲਹੂ ਦੇ ਨਾਲ, ਔਰ ਨਿਰਮਲ ਜਲ ਜੋ ਉਹਦੇ ਅੰਦਰੋਂ ਦਿਲ ਚੋਂ ਨਿਕਲਿਆ ਪਾਣੀ ਅੱਜ ਤੁਹਾਡੇ ਤੇ ਆਉਂਦਾ ਮੈਂ ਦੇਖਦਾ, ਤੁਹਾਡੇ ਘਰਾਂ ਦੇ ਉੱਪਰ ਆ ਰਿਹਾ। ਸ਼ਰਾਪ ਟੁੱਟਦੇ ਪਏ ਨੇ, ਦੁਸ਼ਟ ਆਤਮਾ ਤੁਹਾਡੇ ਪਰਿਵਾਰ ਨੂੰ ਛੱਡ ਕੇ ਜਾ ਰਹੀਆਂ ਨੇ, ਔਰ ਇਹ ਸੰਦੇਸ਼ ਜਿੱਥੇ ਜਿੱਥੇ ਜਦੋਂ ਜਦੋਂ ਸੁਣਿਆ ਜਾਊਗਾ ਉਹ ਲੋਕ ਹੀਲ ਹੋਣਗੇ। ਇਸ ਕਰਕੇ ਇਸ ਵਚਨ ਨੂੰ ਸੁਣਨਾ ਔਰ ਅੱਗੇ ਸ਼ੇਅਰ ਕਰਨਾ, ਔਰ ਵੱਡੀ ਗਵਾਹੀ ਤੁਹਾਡੇ ਜੀਵਨ 'ਚ ਬਣਨ ਜਾ ਰਹੀ ਹੈ। ਪਰਮੇਸ਼ਵਰ ਆਪਣੇ ਵਚਨ ਦੁਆਰਾ ਆਸ਼ੀਸ਼ ਦੇਵੇ। ਆਓ ਆਪਾਂ ਅੱਖਾਂ ਬੰਦ ਕਰਾਂਗੇ, ਆਪਣਾ ਸੱਜਾ ਹੱਥ ਆਪਣੇ ਸਿ- ਦਿਲ ਤੇ ਰੱਖੋ। ਅਗਰ ਲੰਗਸ ਦੀ ਪ੍ਰੋਬਲਮ ਹੈ, ਇੱਥੇ ਰੱਖੋ, ਹੱਥ ਰੱਖੋ ਪੇਟ ਦੇ ਉੱਪਰ। ਹੁਣੇ ਮੋਸਟ ਹਾਈ ਗੋਡ, ਅਤ ਮਹਾਨ ਪਰਮੇਸ਼ਰ, ਪਰਮ ਪ੍ਰਧਾਨ ਪਰਮੇਸ਼ਰ ਦੀ ਮਹਾ ਸਾਮਰਥ ਮੈਂ ਰਿਲੀਜ਼ ਕਰੂੰਗਾ ਔਰ ਤੁਸੀਂ ਹੁਣੇ ਚੰਗੇ ਹੋ ਜਾਓਗੇ। ਮਹਾਨ ਪਵਿੱਤਰ ਪਰਮੇਸ਼ਰ, ਸਰਵ ਸ਼ਕਤੀਮਾਨ ਦਿਆਲੂ ਪਿਤਾ, ਮੈਂ ਇਸ ਭਵਨ ਦੀ ਤੇਰਾ ਧੰਨਵਾਦ ਕਰਦਾ ਹਾਂ। ਅੱਜ ਸਟੇਜ, ਅੱਜ ਇਹ ਭਵਨ, ਅੱਜ ਇਹ ਜਗ੍ਹਾ।